ਕੀ ਤੁਹਾਡੇ ਕੋਲ ਵੀ ਆਪਣੀ ਜ਼ਮੀਨ ਹੈ? ਕੀ ਤੁਹਾਡੀ ਜ਼ਮੀਨ ਵੀ ਸਰਕਾਰ ਲੈ ਸਕਦੀ ਹੈ? ਪੰਜਾਬ ਦੀ ਨਵੀਂ land pooling policy ਨੇ ਕਿਸਾਨਾਂ ਦੇ ਵਿੱਚ ਚਿੰਤਾ ਵਧਾ ਦਿੱਤੀ ਹੈ, ਪਰ ਅਸਲ ਸੱਚ ਕੀ ਹੈ? ਕੀ ਇਹ ਪਾਲਿਸੀ ਕਿਸਾਨਾਂ ਦੇ ਹੱਕ 'ਚ ਹੈ ਜਾਂ ਜ਼ਮੀਨ ਖੋਹਣ ਦੇ ਤਰੀਕੇ ਹਨ? ਆਓ ਅੱਜ ਦੀ ਵੀਡੀਓ ਵਿੱਚ ਜਾਣਦੇ ਹਾਂ land pooling policy ਦਾ ਸੱਚ। ਵੀਡੀਓ ਨੂੰ ਪੂਰਾ ਦੇਖੋ ਤੇ ਆਖਰ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੀ ਇਸ land pooling policy ਤੇ ਕੀ ਰਾਏ ਹੈ। Land pooling policy ਇਹੋ ਜਿਹਾ ਨੀਤੀਗਤ ਤਰੀਕਾ ਹੈ ਜਿਸ ਦੇ ਤਹਿਤ ਕਈ ਜ਼ਮੀਨ ਮਾਲਕਾਂ ਦੀਆਂ ਛੋਟੀਆਂ-ਛੋਟੀਆਂ ਜ਼ਮੀਨਾਂ ਨੂੰ ਇਕੱਠਾ ਪੋਲ ਕਰਕੇ ਵੱਡਾ ਇਲਾਕਾ ਤਿਆਰ ਕੀਤਾ ਜਾਏਗਾ, ਜਿਸ ਵਿੱਚ ਸਰਕਾਰ ਜਾਂ ਵਿਕਾਸ ਅਥਾਰਟੀ ਇਨਫਰਾਸਟ੍ਰਕਚਰ, ਸੜਕਾਂ, ਹਸਪਤਾਲ, ਸਕੂਲ ਤੇ ਆਦਿ ਬਣਾਉਂਦੀ ਹੈ। ਫਿਰ ਇਸ ਜ਼ਮੀਨ ਦਾ ਕੁਝ ਹਿੱਸਾ ਰੱਖ ਕੇ ਬਾਕੀ ਜ਼ਮੀਨ ਜ਼ਮੀਨ ਮਾਲਕ ਨੂੰ ਵਿਕਸਿਤ ਰੂਪ ਵਿੱਚ ਦਿੱਤੀ ਜਾਂਦੀ ਹੈ। ਉਦਾਹਰਣ ਵਜੋਂ ਸਮਝੋ, ਜੇ ਕਿਸੇ ਵਿਅਕਤੀ ਕੋਲ ਹਜ਼ਾਰ ਗਜ ਦੀ ਜ਼ਮੀਨ ਹੈ, land pooling policy ਤੋਂ ਬਾਅਦ ਉਹਨਾਂ ਨੂੰ ਸੱਤ ਸੌ ਜਾਂ ਅੱਠ ਸੌ ਗਜ ਹੀ ਜ਼ਮੀਨ ਵਾਪਸ ਮਿਲੇਗੀ, ਪਰ ਉਹ ਜ਼ਮੀਨ ਰਾਜਮਾਰਗ ਸੇਵਾਵਾਂ ਅਤੇ ਪਲਾਨਿੰਗ ਦੇ ਨਾਲ ਹੋਵੇਗੀ। ਜਿੱਥੇ ਰੀਅਲ ਸਟੇਟ ਦੀ ਕੀਮਤ ਕਾਫੀ ਜ਼ਿਆਦਾ ਵੱਧ ਚੁੱਕੀ ਹੈ, ਇਹ ਜ਼ਮੀਨਾਂ ਉਸ ਏਰੀਆ ਤੋਂ ਵੀ ਚੁਣੀਆਂ ਜਾ ਚੁੱਕੀਆਂ ਹਨ। ਇਸ ਦੇ ਕਿਸਾਨ ਜਾਂ ਆਮ ਵਿਅਕਤੀ ਨੂੰ ਕੀ ਫਾਇਦੇ ਹਨ? ਜ਼ਮੀਨ ਦੀ ਕੀਮਤ ਵੱਧ ਜਾਂਦੀ ਹੈ, ਵਿਕਸਿਤ ਇਲਾਕਾ ਤਿਆਰ ਹੁੰਦਾ ਹੈ, ਲੋਕਾਂ ਨੂੰ ਵਪਾਰ ਅਤੇ ਮਕਾਨ ਬਣਾਉਣ ਦਾ ਮੌਕਾ ਮਿਲਦਾ ਹੈ। ਪਰ ਨਾਲ ਹੀ ਇਸ ਦੇ ਨੁਕਸਾਨ ਵੀ ਬਹੁਤ ਜ਼ਿਆਦਾ ਹਨ। ਮੂਲ ਜ਼ਮੀਨ ਘਟਦੀ ਹੈ, ਜਿੱਦਾਂ ਕਿ ਜੇ ਕਿਸੇ ਨੂੰ ਖੇਤੀ ਲਈ ਜ਼ਮੀਨ ਚਾਹੀਦੀ ਹੋਵੇ, ਇਹ ਜ਼ਮੀਨਾਂ ਖੇਤੀਯੋਗ ਨਹੀਂ ਰਹਿਣਗੀਆਂ। ਕਈ ਲੋਕਾਂ ਨੂੰ ਲੱਗਦਾ ਕਿ ਇਹ ਜ਼ਮੀਨਾਂ ਹੜੱਪਣ ਦੀ ਵੀ ਕੋਸ਼ਿਸ਼ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਕਿ ਕਿਸਾਨ ਦੀ ਚਿੰਤਾ ਕਿਉਂ ਵਧੀ ਹੋਈ ਹੈ। ਕਿਉਂਕਿ ਸਰਕਾਰ ਜ਼ਮੀਨ ਖੁਦ ਨਹੀਂ ਖਰੀਦ ਰਹੀ, ਲੋਕਾਂ ਦੀ ਜ਼ਮੀਨ ਤੋਂ ਪੋਲ ਕਰਵਾ ਕੇ ਉਹਨਾਂ ਦੀ ਜ਼ਮੀਨ ਵਿੱਚ ਮੂਲ ਤਬਦੀਲੀ ਕਰ ਰਹੀ ਹੈ। ਇਸ ਕਰਕੇ ਬਹੁਤ ਸਾਰੇ ਕਿਸਾਨ ਇਸ ਨੂੰ ਆਪਣੀ ਮਲਕੀਅਤ ਦੀ ਹੱਥੋਂ ਖੋਹਣ ਵਾਲੀ ਨੀਤੀ ਮੰਨਦੇ ਹਨ ਤੇ ਇਹ ਹੋ ਵੀ ਸਕਦਾ ਹੈ, ਕਿਉਂਕਿ ਸਰਕਾਰ ਦੀਆਂ ਨੀਤੀਆਂ ਕੁਝ ਸਹੀ ਨਹੀਂ ਲੱਗ ਰਹੀਆਂ। ਅਚਾਨਕ ਹੀ ਸਰਕਾਰ ਜਿਹੜੀ land pooling policy ਤੇ ਵਰਕ ਕਰਨ ਲੱਗੀ ਹੈ, ਸੋ ਇਹ ਨੀਤੀਆਂ ਦਾ ਜ਼ਿਆਦਾ ਤੋਂ ਜ਼ਿਆਦਾ ਵਿਰੋਧ ਕਰਨਾ ਚਾਹੀਦਾ ਹੈ। ਸੋ ਇਹ ਸੀ ਸਾਰੀ ਜਾਣਕਾਰੀ। ਜੇਕਰ ਤੁਹਾਨੂੰ ਸਮਝ ਲੱਗੀ ਹੈ, ਤੁਸੀਂ ਆਪਣੀ ਰਾਏ ਕਮੈਂਟ ਰਾਹੀਂ ਜ਼ਰੂਰ ਦੱਸਿਓ।